Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਹਲਵਾਰੇ ਵਾਲਾ ਏਅਰਪੋਰਟ ਕਦੋਂ ਚਾਲੂ ਹੋਣਾ?
ਇਹਦੇ ਬਾਰੇ ਜੀ ਅੱਜ ਖਬਰ ਆ ਗਈ ਹੈ, ਇਹ ਇੱਕ ਚੰਗੀ ਖਬਰ ਹੈ ਤੇ ਹਲਵਾਰੇ ਵਾਲਾ ਏਅਰਪੋਰਟ ਆ ਜਿਹੜਾ, ਇਹ 27 ਜੁਲਾਈ ਨੂੰ ਰਸਮੀ ਤੌਰ ਦੇ ਉੱਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਵੱਲੋਂ ਇਹਦਾ ਵਰਚੁਅਲ ਤਰੀਕੇ ਦੇ ਨਾਲ ਉਦਘਾਟਨ ਕੀਤਾ ਜਾਊਗਾ। ਇਹ ਨਹੀਂ ਹੋਊਗਾ ਵੀ ਉਹ ਆਉਣਗੇ ਇੱਥੇ, ਉਹ ਜਿਵੇਂ ਅੱਜ ਕੱਲ੍ਹ ਕੰਪਿਊਟਰ ਦੇ ਉੱਤੇ ਹੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਜਿਵੇਂ ਆਪਾਂ ਕਰਦੇ ਹੁੰਦੇ ਗੱਲ, ਉਹ ਇਸ ਰੂਪ ਦੇ ਵਿੱਚ ਇਹਦਾ ਉਦਘਾਟਨ ਵਰਚੁਅਲ ਤਰੀਕੇ ਨਾਲ ਕਰ ਦੇਣਗੇ। ਉਸ ਤੋਂ ਬਾਅਦ ਪਹਿਲੇ ਪੜਾਅ ਦੇ ਵਿੱਚ ਇੱਥੋਂ ਡੋਮੈਸਟਿਕ ਫਲਾਈਟਸ ਆ ਜਿਹੜੀਆਂ ਉਹ ਛੇਤੀ ਸ਼ੁਰੂ ਹੋ ਜਾਣਗੀਆਂ। ਪੰਜਾਬ ਦੇ ਕੈਬਨਿਟ ਮੰਤਰੀ ਜਿਹੜੇ ਸੰਜੀਵ ਅਰੋੜਾ, ਉਹਨਾਂ ਨੇ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਦੇ ਵਰਚੁਅਲ ਉਦਘਾਟਨ ਤੋਂ ਤੁਰੰਤ ਬਾਅਦ ਛੇਤੀ ਹੀ ਫਲਾਈਟ ਸ਼ੁਰੂ ਕਰ ਦਿੱਤੀਆਂ ਜਾਣਗੀਆਂ ਤਾਂ ਜੋ ਕਾਰੋਬਾਰੀਆਂ ਤੇ ਆਮ ਲੋਕਾਂ ਨੂੰ ਇਹਦੀ ਰਾਹਤ ਮਿਲ ਸਕੇ, ਫਾਇਦਾ ਹੋ ਸਕੇ। 172 ਸੀਟਾਂ ਵਾਲਾ ਜਹਾਜ਼ ਇੱਥੇ ਆਸਾਨੀ ਨਾਲ ਉਤਰ ਸਕੂਗਾ। ਹਲਵਾਰਾ ਦੇ ਵਿੱਚ ਬਣਿਆ ਏਅਰਪੋਰਟ 161 ਏਕੜ ਦੇ ਵਿੱਚ ਹੈ। ਇਸ ਖੇਤਰ ਦੇ ਵਿੱਚ ਬਣਿਆ ਟਰਮੀਨਲ 2000 ਵਰਗ ਮੀਟਰ ਦੇ ਵਿੱਚ ਹੈ। ਜੇ ਜ਼ਮੀਨ ਦੀ ਆਪਾਂ ਕੀਮਤ ਨੂੰ ਪਰੇ ਕਰ ਦਈਏ ਤਾਂ ਬਾਕੀ ਸਾਰੇ ਢਾਂਚੇ ਦੇ ਉੱਤੇ 70 ਕਰੋੜ ਰੁਪਈਆ ਖਰਚਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹਦੇ ਵਾਸਤੇ ਜਿਹੜਾ ਸਿਵਲ ਏਅਰ ਟਰਮੀਨਲ ਦੇ ਨਿਰਮਾਣ ਵਾਸਤੇ 50 ਕਰੋੜ ਰੁਪਈਆ ਪਹਿਲਾਂ ਹੀ ਜਾਰੀ ਕੀਤਾ ਹੋਇਆ। ਸੋ ਕਹਿਣ ਦਾ ਭਾਵ ਇਹ ਜੀ ਕਿ ਇਹਦੇ ਬਾਰੇ ਹੁਣ ਉਦਘਾਟਨ ਆ ਜਿਹੜਾ ਇਹ 27 ਜੁਲਾਈ ਨੂੰ ਹੋ ਜਾਣਾ। ਬਾਕੀ ਕਿਹੜੇ ਕਿਹੜੇ ਸੂਬੇ ਦੇ ਵਿੱਚੋਂ ਇੱਥੇ ਆਇਆ ਕਰੂਗੀ ਫਲਾਈਟ ਤੇ ਇੱਥੋਂ ਕਿਹੜੇ ਕਿਹੜੇ ਏਅਰਪੋਰਟ ਨੂੰ ਜਾਊਗੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆਈ।
ਇਹ ਸਵਾਰੀਆਂ ਵਾਲੇ ਜਹਾਜ਼ ਉਤਰਨੇ ਜੀ ਜਾਂ ਕਿ ਸਮਾਨ ਢੋਣ ਵਾਲੇ?
ਨਹੀਂ ਜੀ, ਸਵਾਰੀਆਂ ਵਾਲਾ ਜੀ, ਸਵਾਰੀਆਂ ਵਾਲਾ 172 ਸੀਟਾਂ ਵਾਲਾ ਸਵਾਰੀਆਂ ਵਾਲਾ ਜਹਾਜ਼।
ਸੋ ਇਹ ਡੋਮੈਸਟਿਕ ਏਅਰਪੋਰਟ ਹੈ, ਅੰਦਰੂਨੀ ਫਲਾਈਟਾਂ ਹੀ ਆਉਣੀਆਂ, ਇੰਟਰਨੈਸ਼ਨਲ ਫਲਾਈਟਾਂ ਨਹੀਂ ਆਉਣੀਆਂ।
ਬਿਲਕੁਲ ਜੀ ਬਿਲਕੁਲ, ਕਿਉਂਕਿ ਮੈਂ ਜਿਹੜੀ ਹੁਣ ਆਹ ਗੱਲ ਵਿੱਚ ਕਹੀ ਹੈ ਵੀ ਇਹ ਡੋਮੈਸਟਿਕ ਫਲਾਈਟ ਵਾਸਤੇ, ਹੁਣ ਕੱਲ੍ਹ ਨੂੰ ਕੋਈ ਇਹਨੂੰ ਵੱਡਾ ਕਰ ਦੇਣ, ਇਹਦੇ ਬਾਰੇ ਕੋਈ ਹੋਰ ਹੋਵੇ, ਕਿਉਂਕਿ ਦੇਖੋ ਇੰਟਰਨੈਸ਼ਨਲ ਏਅਰਪੋਰਟ ਆ ਜਿਹੜਾ ਉਹ ਆਪਣਾ ਅੰਮ੍ਰਿਤਸਰ ਸਾਹਿਬ ਵਾਲਾ ਜੀ, ਉਹਦੇ ਲਈ ਵੀ ਹਾਲੇ ਤੱਕ ਓਨੀਆਂ ਫਲਾਈਟ ਨਹੀਂ ਮਿਲ ਰਹੀਆਂ ਵੱਖ-ਵੱਖ ਦੇਸ਼ਾਂ ਦੇ ਵਿੱਚ ਸਿੱਧੀਆਂ ਜਾਣ ਦੇ ਲਈ। ਸੋ ਹਲਵਾਰੇ ਵਾਲਾ ਤਾਂ ਦੂਜੇ ਤੀਜੇ ਨੰਬਰ ਦੇ ਉੱਤੇ ਆਊਗਾ, ਪਰ ਜੇਕਰ ਇੱਥੋਂ ਉਡਾਣਾ ਘਰੇਲੂ ਵੀ ਚੰਗੀਆਂ ਸ਼ੁਰੂ ਹੋ ਜਾਣ, ਮੈਂ ਸੋਚਦਾ ਵੀ ਉਹ ਵੀ ਕੁਝ ਰਾਹਤ ਵਾਲੀ ਗੱਲ ਹੋਊਗੀ। ਆਦਮਪੁਰ ਵਾਲਾ ਜਿਹੜਾ ਉਹ ਵੀ ਇਸ ਵੇਲੇ ਵਿਚਾਰਾ ਫਲਾਈਟਾਂ ਦੀ ਘਾਟ ਨੂੰ ਜੂਝ ਰਿਹਾ ਜੀ।
ਤੇ ਚੰਡੀਗੜ੍ਹ?
ਚੰਡੀਗੜ੍ਹ ਦੇ ਵਿੱਚ ਆ ਜਾ ਰਿਹਾ ਜੀ, ਜਿਵੇਂ ਹੁਣ ਦਿੱਲੀ ਨੂੰ ਜਾਣਾ, ਮੁੰਬਈ ਨੂੰ ਜਾਣਾ, ਹੋਰ ਵੱਖ-ਵੱਖ ਥਾਵਾਂ ਤੇ ਜਾਣਾ, ਉਹਦੀ ਰਫ਼ਤਾਰ ਠੀਕ ਹੈਗੀ ਆ।
ਪਰ ਉੱਥੇ ਵੀ ਅੰਤਰਰਾਸ਼ਟਰੀ ਉਡਾਣਾਂ ਨਹੀਂ ਉਤਰਦੀਆਂ।
ਜੀ ਜੀ ਜੀ।
ਅੱਛਾ, ਦਰਬਾਰ ਸਾਹਿਬ ਦੇ ਵਿੱਚ ਬੰਬ ਧਮਾਕਿਆਂ ਦੇ ਸਿਲਸਿਲੇ 'ਚ ਕੌਣ ਫੜਿਆ ਗਿਆ ਬੰਦਾ?
ਸਿੰਘ ਸਾਹਿਬ, ਪੁਲਿਸ ਨੇ ਜਿਹੜਾ ਦਾਅਵਾ ਕੀਤਾ, ਮੈਂ ਦਾਅਵਾ ਸ਼ਬਦ ਤਾਂ ਵਰਤਦਾ ਵੀ ਕੱਲ੍ਹ ਨੂੰ ਇਹਦੇ ਵਿੱਚੋਂ ਹੋਰ ਕੀ ਕੀ ਗੱਲਾਂ ਨਿਕਲ ਕੇ ਆਉਣੀਆਂ, ਇਹਦੇ ਬਾਰੇ ਪਤਾ ਕੁਛ ਨਹੀਂਗਾ। ਪਰ ਜਿਹੜਾ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਉਹ ਕਹਿੰਦੇ ਜੀ ਹਰਿਆਣਾ ਦਾ ਫਰੀਦਾਬਾਦ ਦਾ ਸ਼ੁਭਮ ਦੂਬੇ ਆ, ਜਿਹਨੂੰ ਕਿ ਅਸੀਂ ਗ੍ਰਿਫਤਾਰ ਕੀਤਾ। ਇਸ ਮਾਮਲੇ ਦੇ ਵਿੱਚ ਕੁਝ ਲੋਕ ਹੋਰ ਵੀ ਹੋ ਸਕਦੇ ਆ। ਅੰਮ੍ਰਿਤਸਰ ਦੇ ਵਿੱਚ ਲਿਆ ਕੇ ਇਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਦੀ ਜਾਣਕਾਰੀ ਦਿੱਤੀ ਹੈ ਜੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਨੇ। ਪਰ ਕਮਾਲ ਦੀ ਗੱਲ ਇਹ ਹੈ ਵੀ ਜਦੋਂ ਇਹਨੂੰ ਪੁਲਿਸ ਨੇ ਫੜ ਲਿਆ ਤੇ ਲਿਆਂਦਾ ਇੱਥੇ, ਨਾਲ ਦੀ ਨਾਲ ਇੱਕ ਈਮੇਲ ਹੋਰ ਆ ਗਈ, ਸ਼੍ਰੋਮਣੀ ਕਮੇਟੀ ਦੀ ਈਮੇਲ ਦੇ ਉੱਤੇ ਇੱਕ ਮੇਲ ਹੋਰ ਆ ਗਈ ਵੀ ਭਾਈ ਆਰਡੀਐਕਸ ਨਾਲ ਦਰਬਾਰ ਸਾਹਿਬ ਨੂੰ ਉਡਾ ਦਿੱਤਾ ਜਾਣਾ। ਸੋ ਪੁਲਿਸ ਨੇ ਗੱਲ ਕਹੀ ਹੈ ਜੀ ਕਿ ਇਹ ਬੰਦੇ ਨੇ ਦੋ ਥਾਵਾਂ ਦੇ ਉੱਤੇ IT ਦੇ ਵਿੱਚ ਜੌਬ ਕੀਤੀ ਹੈ, ਹੁਣ ਇਹ ਬੇਰੁਜ਼ਗਾਰ ਹੈ, ਇਹਦੇ ਕੋਲੋਂ ਅਸੀਂ ਪੜਤਾਲ ਕਰ ਰਹੇ ਹਾਂ। ਕਹਿੰਦੇ ਜੀ ਇਹ ਤੇ ਇਹਦੇ ਸਾਥੀ ਆ ਜਿਹੜੇ ਉਹ ਡਾਰਕ ਵੈਬ ਦੇ ਰਾਹੀਂ ਇਹ ਸਾਰਾ ਕੁਝ ਕਰਦੇ ਆ ਤਾਂ ਜੋ ਸਾਡਾ ਪਤਾ ਨਾ ਲੱਗੇ। ਸੋ ਕੜੀ ਨਾਲ ਕੜੀ ਜੋੜ ਕੇ ਪੁਲਿਸ ਕਹਿੰਦੀ ਜੀ ਅਸੀਂ ਇਹਨੂੰ ਫੜਿਆ ਹੈਗਾ ਤੇ ਬਾਕੀ ਵੇਹਨੇ ਵੀ ਇਹਦੇ ਕੋਲੋਂ ਕਿਹੜੇ ਕਿਹੜੇ ਸੱਚੀ ਮੁੱਚੀ ਵਾਲੇ ਖੁਲਾਸੇ ਹੁੰਦੇ।
ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ 'ਚ ਆਮ ਆਦਮੀ ਪਾਰਟੀ ਵਾਲੇ ਨਹੀਂ ਆਏ, ਬਾਕੀ ਸਾਰੀਆਂ ਪਾਰਟੀਆਂ ਆਈਆਂ।
ਨਹੀਂ ਜੀ, ਉਹ ਹਾਂਜੀ ਬਿਲਕੁਲ ਜੀ ਬਿਲਕੁਲ। ਦੇਖੋ ਜੀ, ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਤੇ ਆਲ ਪਾਰਟੀ ਮੀਟਿੰਗ ਹੋਈ ਹੈ। ਇਹਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਿਨਾਂ ਬਾਕੀ ਸਾਰੀਆਂ ਪਾਰਟੀਆਂ ਦੇ ਨੇਤਾ ਆਏ ਆ। ਇਹਦੇ ਵਿੱਚ ਅੱਜ ਲੈਂਡ ਪੂਲਿੰਗ ਪਾਲਿਸੀ, ਪਾਣੀ ਦੇ ਸਮਝੌਤੇ ਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਮਾਮਲੇ ਦੇ ਉੱਤੇ ਤੇ ਚਰਚਾ ਹੋਣੀ ਸੀ ਤੇ ਐਸਕੇਐਮ ਨੇ, ਸੰਯੁਕਤ ਕਿਸਾਨ ਮੋਰਚੇ ਨੇ ਸਾਰੀਆਂ ਪਾਰਟੀਆਂ ਨੂੰ ਬੁਲਾਇਆ ਸੀਗਾ ਵੀ ਆਓ ਤੇ ਆਪਣੀ ਰਾਏ ਰੱਖੋ ਤੇ ਸਾਡੀ ਸੁਣੋ, ਪਰ ਆਮ ਆਦਮੀ ਪਾਰਟੀ ਨਹੀਂ ਇੱਥੇ ਆਈ। ਸੋ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਗੱਲ ਕਹੀ ਹੈ ਕਿ ਅਸੀਂ ਘਰੇ ਜਾ ਕੇ ਅਮਨ ਅਰੋੜਾ ਜਿਹੜੇ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਆ, ਉਹਨਾਂ ਨੂੰ ਸੱਦਾ ਪੱਤਰ ਦੇ ਕੇ ਆਏ ਸੀ, ਪਰ ਉਹ ਫਿਰ ਵੀ ਨਹੀਂ ਆਏ। ਇਹਨਾਂ ਨੇ ਕਿਹਾ ਜੀ, ਕਿਸਾਨਾਂ ਨੇ ਕਿਹਾ ਵੀ ਲੈਂਡ ਪੂਲਿੰਗ ਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਖਿਲਾਫ ਲੰਮੀ ਲੜਾਈ ਲੜਨ ਦਾ ਅਸੀਂ ਐਲਾਨ ਕਰਦੇ ਹਾਂ। ਇਹਨਾਂ ਨੇ ਕਿਹਾ ਜੀ ਕਿ 30 ਜੁਲਾਈ ਨੂੰ ਅਸੀਂ ਟਰੈਕਟਰ ਮਾਰਚ ਵੀ ਕੱਢਾਂਗੇ ਜੀ।
ਟਹਿਣਾ ਜੀ, ਪੰਜਾਬ ਦੇ ਵਿੱਚ ਵੱਖ-ਵੱਖ ਪਿੰਡਾਂ 'ਚ ਠੇਕੇ ਦਾ ਭਾਅ ਵੱਖ-ਵੱਖ ਹੈ। ਰਾਏਕੋਟ ਸਾਡੇ ਪਿੰਡਾਂ ਦੇ ਜਿਹੜੀ ਤਹਿਸੀਲ ਦੇ ਵਿੱਚ 60, 62, 64 ਤੱਕ ਵੀ ਹੈਗਾ। ਪੰਚਾਇਤੀ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਦਾ ਭਾਅ ਹੋਰ ਹੈ।
ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਜਿਹੜਾ ਮਾਲਵਾ ਖੇਤਰ ਆ ਨਾ, ਉੱਥੇ ਜ਼ਮੀਨਾਂ ਦੇ ਠੇਕੇ ਵੱਧ ਆ, ਦੁਆਬੇ ਦੇ ਵਿੱਚ ਘੱਟ ਆ। ਮਾਲਵੇ ਦੇ ਵਿੱਚ ਤਾਂ ਮੈਂ ਕਈ ਲੋਕਾਂ ਦੇ ਕੋਲੋਂ ਸੁਣਦਾ 92-92 ਹਜ਼ਾਰ ਵੀ ਠੇਕਾ ਹੈਗਾ, 90-92 ਹਜ਼ਾਰ। ਹਾਲਾਂਕਿ ਉਹਨਾਂ ਕਿਸਾਨਾਂ ਨੂੰ ਬਚਦਾ ਕੁਝ ਨਹੀਂ ਹੋਊਗਾ ਉਹ, ਕਿਉਂਕਿ ਅੜੀ ਫਸੀ ਹੁੰਦੀ ਨਾ ਵੀ ਮੈਂ ਉਹਨੂੰ ਨਹੀਂ ਜ਼ਮੀਨ ਲੈਣ ਦੇਣੀ ਭਾਵੇਂ ਮੈਨੂੰ ਲੱਖ ਦੇਣਾ ਪੈ ਜੇ।
ਅੱਛਾ ਜੀ।
ਇਹ ਇਸ ਅੜੀ ਦੇ ਵਿੱਚ ਆ ਵੀ ਫਾਹਾ ਲੈਣਾ ਆਪਾਂ ਅੱਡੀਆਂ ਚੱਕ ਕੇ, ਉਹਦੇ ਵਿੱਚੋਂ ਨਿਕਲਦਾ ਕੀ ਹੋਊ?
ਹੂੰ ਹੂੰ ਹੂੰ
ਜਿਹਨੇ ਲੱਖ ਰੁਪਈਆ ਠੇਕਾ ਦਿੱਤਾ, ਉਸ ਤੋਂ ਬਾਅਦ ਬਿਜਾਈ, ਤੇਲ ਦਾ ਖਰਚਾ, ਹੋਰ ਖਰਚੇ, ਸਪਰੇਅ ਦੇ ਖਰਚੇ,
ਜਾਂ ਤਿੰਨ ਫਸਲਾਂ ਵੀ ਲੈਣ ਤਾਂ ਵੀ ਨਹੀਂ ਪੂਰਾ ਫਟਦਾ।
ਬਿਲਕੁਲ ਨਹੀਂ ਜੀ ਪੂਰਾ ਹੁੰਦਾ ਗਾ। ਦੇਖੋ, ਜੇਕਰ ਆਪਾਂ ਇਹ ਗੱਲ ਕਹਿੰਦੇ ਵੀ ਇੱਕ ਕਿੱਲਾ 20-25 ਹਜ਼ਾਰ ਰੁਪਇਆ ਮਸਾਂ ਛੱਡਦਾ ਹੁੰਦਾ, ਉਹ ਵੀ ਜੇਕਰ ਭਾਅ ਸਿਰ ਜ਼ਮੀਨ ਮਿਲੇ ਤਾਂ। ਪਰ ਜਿਹੜੀ ਨਵੀਂ ਜਾਣਕਾਰੀ ਆਈ ਆ ਵੀ ਜਿਹੜੇ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ, ਇਹਨਾਂ ਦੇ ਉੱਤੇ ਪਿਛਲੇ ਲੰਮੇ ਸਮੇਂ ਤੋਂ ਕੁਝ ਕੁ ਲੋਕਾਂ ਦਾ ਵੱਖ-ਵੱਖ ਥਾਵਾਂ ਦੇ ਉੱਤੇ ਕਬਜ਼ਾ, ਤੇ ਪੰਜਾਬ ਦੀਆਂ ਸ਼ਾਮਲਾਟ ਜ਼ਮੀਨਾਂ ਜਿਹੜੀਆਂ, ਇਹਨਾਂ ਦਾ ਰਕਬਾ ਹੈਗਾ ਜੀ ਇਸ ਵੇਲੇ 7,21,000 ਏਕੜ। ਇਹਦੇ ਵਿੱਚੋਂ 2 ਲੱਖ ਏਕੜ ਵਾਹੀਯੋਗ ਰਕਬਾ ਤੇ ਬਾਕੀ ਹੈਗੀ ਜੀ ਬੰਜਰ, ਜਿਹੜੀ ਕਿ ਵਰਤੋਂ ਦੇ ਵਿੱਚ ਨਹੀਂ ਆਉਂਦੀ। ਪਰ ਜਿਹੜੀ ਕਿ ਪੰਜਾਬ ਦੀ ਸਰਕਾਰ ਆ ਜਿਹੜੀ, ਉਹ ਇਹ ਗੱਲ ਕਹਿੰਦੀ ਕਿ ਅਸੀਂ 25% ਕਮਾਈ ਵਧਾਉਣੀ ਆ, ਯਾਨੀ ਕਿ ਸ਼ਾਮਲਾਟ ਦੀਆਂ ਜ਼ਮੀਨਾਂ ਨੂੰ ਠੇਕੇ ਤੇ ਦੇ ਕੇ 25% ਉਹ ਕਹਿੰਦੇ ਜੀ ਅਸੀਂ ਕਮਾਈ ਵਧਾਉਣੀ ਆ, ਜਦ ਕਿ ਇੰਨੀ ਵੱਧਦੀ ਨਹੀਂ। ਉਹਦਾ ਕਾਰਨ ਇਹ ਜੀ ਕਿ ਜਿਵੇਂ ਹੁਣ ਫਰੀਦਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ, ਮਲੇਰਕੋਟਲਾ, ਮੋਗਾ, ਸੰਗਰੂਰ, ਬਰਨਾਲਾ, ਇੱਥੇ ਜ਼ਮੀਨ ਦਾ ਠੇਕਾ ਜਿਹੜਾ ਪੰਚਾਇਤੀ ਜ਼ਮੀਨ ਦਾ 50,000 ਦੇ ਨੇੜੇ ਤੇੜੇ ਵੀ ਆ। ਪਰ ਬਹੁਤ ਸਾਰੇ ਪਿੰਡ ਐਸੇ ਜਿੱਥੇ 15, 20, 25,000 ਰੁਪਏ ਤੋਂ ਠੇਕਾ ਨਹੀਂ ਵੱਧਦਾ ਗਾ। ਉਹਦਾ ਕਾਰਨ ਇਹ ਜੀ ਕਿ 20 20, 25 25 ਸਾਲ ਤੋਂ ਇੱਕੋ ਪਰਿਵਾਰ ਜਾਂ ਜਿਹੜੇ ਲੋਕ ਵੱਖ-ਵੱਖ ਆ, ਉਹ ਇਸ ਜ਼ਮੀਨ ਦੇ ਉੱਤੇ ਕਬਜ਼ਾ। ਉਹ ਇਹ ਗੱਲ ਕਹਿੰਦੇ ਵੀ ਦੇਖੋ, ਅਸੀਂ ਤਾਂ ਜ਼ਮੀਨ ਨੂੰ ਬੰਜਰ ਨੂੰ ਵਾਹੀਯੋਗ ਬਣਾਇਆ, ਅਸੀਂ ਵੀ ਛੱਡ ਦੇਗੇ। ਕੁਝ ਕੁ ਪੰਚਾਇਤ ਦੇ ਨਾਲ ਮਿਲੀ ਭੁਗਤ ਵੀ ਹੁੰਦੀ ਹੈ। ਸੋ ਉਸੇ ਪਿੰਡ ਦੇ ਵਿੱਚ 85,000 ਨੂੰ ਠੇਕਾ ਹੁੰਦਾ, ਉਸੇ ਪਿੰਡ ਦੇ ਵਿੱਚ ਸ਼ਾਮਲਾਟ ਦੀ ਜ਼ਮੀਨ ਦਾ ਠੇਕਾ 35,000 ਰੁਪਇਆ ਹੁੰਦਾ ਜੀ।
ਟਹਿਣਾ ਜੀ, ਪੰਜਾਬ ਦੇ ਵਿੱਚ ਰੂਸੀ ਔਰਤਾਂ ਕਾਫੀ ਆ ਗਈਆਂ ਨੇ। ਰੂਸੀ ਔਰਤਾਂ ਦੇ ਬੜੇ ਚਰਚੇ ਹੁੰਦੇ ਆ ਹਮੇਸ਼ਾ ਹੀ, ਪੋਜ਼ਿਟਿਵ ਸਾਈਡ ਨਹੀਂ, ਨੈਗੇਟਿਵ ਸਾਈਡ ਤੇ ਵੀ। ਹੁਣ ਬੱਚੇ ਸਮੇਤ ਲਾਪਤਾ ਹੋਈ ਰੂਸੀ ਔਰਤ, ਇਹ ਕਿੱਥੋਂ ਗਾਇਬ ਹੋਈ ਹੈ? ਇਹ ਜਸੂਸ ਸੀ?
ਦੇਖੋ, ਘਰ ਵਾਲੇ ਨੇ ਤਾਂ ਇਸ ਗੱਲ ਦਾ ਖਦਸ਼ਾ ਪ੍ਰਗਟਾਇਆ ਜੀ ਕਿ ਮੇਰੀ ਵਹੁਟੀ ਸ਼ਾਇਦ ਜਸੂਸ ਹੋਵੇ। ਇਹ 7 ਮਈ ਨੂੰ ਬੰਦੇ ਨੇ ਗੱਲ ਕਹੀ ਆ ਕਿ ਮੇਰੀ ਵਹੁਟੀ ਜਿਹੜੀ ਵਿਕਟੋਰੀਆ ਰੂਸ ਦੀ, ਉਹ ਕਹਿੰਦੇ ਜੀ ਕਿ ਮੈਨੂੰ ਆਖਰੀ ਵਾਰੀ ਬੱਚਾ ਮਿਲਾ ਕੇ ਲੈ ਗਈ ਆ ਤੇ ਬਾਅਦ ਦੇ ਵਿੱਚ ਕਦੇ ਮੁੜ ਕੇ ਨਹੀਂ ਆਈ। ਰੌਲਾ ਕੀ ਅਸਲ ਦੇ ਵਿੱਚ? ਇਹ ਬੰਦਾ ਜਿਹੜਾ, ਇਹਦੇ ਬਾਰੇ ਮੈਂ ਜਿੰਨਾ ਪੜ੍ਹਿਆ ਜੀ, ਇਹਦਾ ਨਾਂ ਹੈਗਾ ਜੀ ਸੈਕਤ ਬਸੂ। ਇਹ ਚੀਨ ਦੇ ਵਿੱਚ ਇੱਕ ਸਾਫਟਵੇਅਰ ਕੰਪਨੀ 'ਚ ਕੰਮ ਕਰਦਾ ਸੀ, ਇੰਜੀਨੀਅਰ ਸੀ। ਇੱਥੇ ਉਹਦੀ ਮੁਲਾਕਾਤ ਹੁੰਦੀ ਜੀ ਰੂਸ ਦੀ ਇੱਕ ਔਰਤ ਵਿਕਟੋਰੀਆ ਦੇ ਨਾਲ। ਦੋਵੇਂ ਜਣੇ ਭਾਰਤ ਦੇ ਵਿੱਚ ਆ ਕੇ ਉੱਥੇ ਚਲੋ ਸਹੇਲੀ ਬਣ ਜਾਂਦੀ ਆ, ਦੋਵੇਂ ਜਣੇ ਪਿਆਰ ਮੁਹੱਬਤ 'ਚ ਪੈ ਜਾਂਦੇ ਆ। ਭਾਰਤ 'ਚ ਆ ਕੇ 2017 ਦੇ ਵਿੱਚ ਵਿਆਹ ਕਰ ਲੈਂਦੇ ਆ। 2020 ਦੇ ਵਿੱਚ ਇਹਨਾਂ ਦੇ ਘਰੇ ਇੱਕ ਮੁੰਡਾ ਜਨਮ ਲੈਂਦਾ। ਫਿਰ ਦੋਵਾਂ ਦੀ ਕੋਈ ਅਣਬਣ ਹੋ ਗਈ ਆ। ਫਿਰ ਇਹਨਾਂ ਦੋਵਾਂ ਦਾ ਇਸ ਵੇਲੇ ਦਿੱਲੀ ਫੈਮਿਲੀ ਕੋਰਟ ਦੇ ਵਿੱਚ ਤਲਾਕ ਦਾ ਕੇਸ ਵੀ ਲੱਗਾ। ਅਦਾਲਤ ਨੇ ਬੱਚਾ ਜਿਹੜਾ ਉਹਦੇ ਬਾਰੇ ਕਿਹਾ ਜੀ 3 ਦਿਨ ਮਾਂ ਕੋਲੇ ਰਹੂਗਾ, 3 ਦਿਨ ਬਾਪ ਕੋਲੇ ਰਹੂਗਾ। ਪਰ ਇਹ ਬੰਦੇ ਦੇ ਵੱਲੋਂ ਦੋਸ਼ ਲਾਇਆ ਗਿਆ ਕਿ 7 ਮਈ ਤੋਂ ਬਾਅਦ ਇਹ ਨਾ ਆਪ ਮਿਲੀ ਨਾ ਬੱਚਾ ਮਿਲਿਆ। ਉਹਨੇ ਦੋਸ਼ ਲਾਇਆ ਜਿਹੜੀ ਵਿਕਟੋਰੀਆ ਸ਼ਾਇਦ ਇਹ ਰੂਸ ਦੇ ਵਿੱਚੋਂ ਮੇਰੇ ਨਾਲ ਵਿਆਹ ਕਰਵਾ ਕੇ ਤੇ ਇਹ ਆਈ ਸੀ ਸਿਰਫ ਜਸੂਸੀ ਕਰਨ ਦੇ ਲਈ। ਅੱਜ ਸੁਪਰੀਮ ਕੋਰਟ ਦੇ ਵਿੱਚ ਇਹਦੀ ਸੁਣਵਾਈ ਹੋਈ ਹੈ ਤੇ ਅਫਸਰਾਂ ਨੂੰ ਇਹ ਗੱਲ ਕਹੀ ਹੈ, ਦਿੱਲੀ ਦੀ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ, ਵੀ ਇਸ ਔਰਤ ਨੂੰ ਛੇਤੀ ਲੱਭਿਆ ਜਾਵੇ, ਇਹਦਾ ਪਾਸਪੋਰਟ ਜ਼ਬਤ ਕੀਤਾ ਜਾਵੇ, ਇਹ ਦੇਸ਼ ਛੱਡ ਕੇ ਨਾ ਜਾਵੇ, ਇਹਦੇ ਵੱਲ ਗੌਰ ਕੀਤੀ ਜਾਵੇ।
ਤੇ ਸੁਖਬੀਰ ਸਿੰਘ ਬਾਦਲ ਦਾ ਕਿਹੜਾ ਹੋਰ ਸਾਥੀ ਛੱਡ ਗਿਆ ਜੀ?
ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇੱਕ ਹੋਰ ਸਾਥੀ ਹੈ ਜਿਹੜਾ ਜੀ ਉਹ ਛੱਡ ਗਿਆ, ਇਹ ਰਣਜੀਤ ਸਿੰਘ ਗਿੱਲ ਆ। ਤੇ ਵੈਸੇ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਕੋਈ ਨਾ ਕੋਈ ਨਿੱਤ ਹੀ ਇਹੋ ਜਿਹੀ ਖਬਰ ਆਉਂਦੀ ਜੇ ਕਿ ਆਹ ਵੀ ਛੱਡ ਗਿਆ ਤੇ ਆਹ ਵੀ ਛੱਡ ਗਿਆ, ਨਾਲ ਜੁੜਨ ਵਾਲਾ ਤਾਂ ਕੋਈ ਘੱਟ ਹੀ ਮਿਲਦਾ ਅੱਜ ਕੱਲ੍ਹ। ਪਰ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਉਹ ਇਹ ਜੀ ਕਿ ਰਣਜੀਤ ਸਿੰਘ ਗਿੱਲ ਜਿਹੜੇ ਕਿ ਰੀਅਲ ਅਸਟੇਟ ਕਾਰੋਬਾਰੀ ਆ ਬੜੇ ਵੱਡੇ, ਜਿਨ੍ਹਾਂ ਨੇ ਖਰੜ ਤੋਂ 2 ਵਾਰ ਵਿਧਾਨ ਸਭਾ ਦੀ ਚੋਣ ਲੜੀ, ਹਾਰੇ, ਪਰ ਉਹਨਾਂ ਨੇ ਅੱਜ ਇਹ ਗੱਲ ਕਹੀ ਹੈ ਜੀ ਕਿ ਮੈਂ ਪਾਰਟੀ ਨੂੰ ਅਲਵਿਦਾ ਕਹਿਤੀ ਆ। ਉਹਦੇ ਪਿੱਛੇ ਇਹਨਾਂ ਨੇ ਕਾਰਨ ਦੱਸਿਆ। ਉਹ ਕਹਿੰਦੇ ਜੀ ਪਾਰਟੀ ਸਿਧਾਂਤਾਂ ਤੋਂ ਥਿੜਕ ਗਈ ਆ, ਪਾਰਟੀ ਦੇ ਵਿੱਚ ਜਿਹੜੇ ਨਵੇਂ ਬੰਦੇ ਆਏ ਉਹਨਾਂ ਦੀ ਪੁੱਛਗਿੱਛ ਵੱਧ ਆ, ਜਿਹੜੇ ਸਿਧਾਂਤਕ ਬੰਦੇ ਆ ਉਹਨਾਂ ਨੂੰ ਨੁਕਰੇ ਲਾਇਆ ਗਿਆ। ਉਹ ਕਹਿੰਦੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਬੀਤੇ ਦੇ ਵਿੱਚ ਹੋਈਆਂ ਵਾਪਰੀਆਂ, ਜਿਹਦੇ ਕਰਕੇ ਮੇਰੇ ਮਨ ਦੇ ਉੱਤੇ ਸੱਟ ਵੱਜੀ ਆ ਤੇ ਮੈਂ ਭਾਈ ਅਲਵਿਦਾ ਕਹਿਤੀ ਹੈ ਜੀ।
ਤੇ ਬਿਹਾਰ ਦੇ ਵਿੱਚ ਬਿਜਲੀ ਡਿੱਗਣ ਨਾਲ ਕਿੰਨੇ ਲੋਕ ਮਾਰੇ ਗਏ ਜੀ?
ਇੱਥੇ ਜੀ 17 ਲੋਕਾਂ ਦੀ ਮੌਤ ਹੋਈ ਜੀ ਪਿਛਲੇ 24 ਘੰਟਿਆਂ ਦੇ ਵਿੱਚ। ਬਿਹਾਰ ਦੇ ਵਿੱਚ ਬਿਜਲੀ ਡਿੱਗਣ ਦੇ ਕਰਕੇ 17 ਲੋਕਾਂ ਦੀ ਮੌਤ ਹੋਈ ਹੈ। ਬਿਹਾਰ ਦੇ ਵਿੱਚ ਨਲੰਦਾ ਖੇਤਰ ਦੇ ਵਿੱਚ 5 ਲੋਕਾਂ ਦੀ ਮੌਤ ਹੋਈ ਹੈ। ਵੈਸ਼ਾਲੀ ਦੇ ਵਿੱਚ 4, ਬਾਂਕਾ ਦੇ ਵਿੱਚ 2 ਤੇ ਪਟਨਾ ਦੇ ਵਿੱਚ 2 ਲੋਕਾਂ ਦੀ ਜਾਨ ਆ ਜਿਹੜੀ ਉਹ ਬਿਜਲੀ ਡਿੱਗਣ ਦੇ ਕਰਕੇ ਗਈ ਹੈ। ਉਧਰ ਰਾਜਸਥਾਨ ਦੇ ਰਾਜਸਮੰਦ ਖੇਤਰ ਦੇ ਵਿੱਚ ਵੀ ਇਸ ਵੇਲੇ ਖਤਰਾ ਬਣਿਆ ਪਿਆ। ਇਧਰ ਵਾਰਾਣਸੀ ਦੇ ਵਿੱਚ ਗੰਗਾ ਨਦੀ ਜਿਹੜੀ ਉਹ ਵੀ ਬਿਲਕੁਲ ਉਛਲ ਰਹੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ 110 ਲੋਕਾਂ ਦੀ ਮੌਤ ਆ ਜਿਹੜੀ ਲੈਂਡ ਸਲਾਈਡਿੰਗ ਦੇ ਕਰਕੇ, ਸੜਕੀ ਹਾਦਸਿਆਂ ਦੇ ਕਰਕੇ, ਜੋ ਮੀਂਹ ਕਰਕੇ, ਖੱਡਾਂ ਖੁਰਨ ਕਰਕੇ, ਪਹਾੜ ਭੁਰਨ ਕਰਕੇ, ਘਰ ਢਹਿਣ ਕਰਕੇ, ਹੋਟਲ ਢਹਿਣ ਦੇ ਕਰਕੇ ਮੌਤਾਂ ਹੋਈਆਂ ਜੀ।
ਟਹਿਣਾ ਜੀ, ਕਾਂਗਰਸ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਏ ਸੀ, ਕੀ ਕਿਹਾ ਉੱਥੇ ਜਾ ਕੇ ਉਹਨਾਂ ਨੇ?
ਉਹ ਦਰਬਾਰ ਸਾਹਿਬ ਦੇ ਵਿੱਚ ਗਏ ਜੀ ਤੇ ਉਹਨਾਂ ਨੇ ਬੜੀਆਂ ਮਹੱਤਵਪੂਰਨ ਗੱਲਾਂ ਕਹੀਆਂ। ਉਹਨਾਂ ਨੇ ਮੱਥਾ ਟੇਕਿਆ ਪਹਿਲਾਂ ਤਾਂ, ਮੱਥਾ ਟੇਕ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ ਇਸ ਵੇਲੇ ਹਾਲਾਤ ਇਹ ਬਣੇ ਪਏ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ 30 ਮਿੰਟ ਵਾਸਤੇ ਵੀ ਇੱਥੇ ਨਹੀਂ ਆ ਸਕੇ ਤੇ ਹਰ ਰੋਜ਼ ਈਮੇਲ ਆਉਂਦੀ ਦਰਬਾਰ ਸਾਹਿਬ ਨੂੰ ਉਡਾਉਣ ਦੀ। ਉਹਨਾਂ ਨੇ ਇਸ ਗੱਲ ਦੇ ਉੱਤੇ ਦੁੱਖ ਜ਼ਾਹਰ ਕੀਤਾ। ਉਹਨਾਂ ਨੇ ਕਿਹਾ ਜੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵੀ ਚੰਗੀ ਨਹੀਂ ਹੈ ਤੇ ਪੰਜਾਬ ਦੇ ਵਿੱਚ ਇਸ ਵੇਲੇ ਕੁੱਲ ਹਾਲਾਤ ਬੜੇ ਵਿਗੜੇ ਹੋਏ ਆ। ਇਹਨਾਂ ਨੇ ਕਿਹਾ ਜੀ ਕਿ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਵੀ ਧਮਕੀਆਂ ਆ ਰਹੀਆਂ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਕੋਲੇ ਸਮਾਂ ਹੈ ਨਹੀਂ ਇੱਥੇ ਆਉਣ ਦੇ ਲਈ।
ਅੰਮ੍ਰਿਤਸਰ ਦੀ ਜਿਹੜੀ ਬੇਕਰੀ ਚੰਗੀ ਭਲੀ ਚੱਲਦੀ ਸੀ, ਉਹ ਤੋਂ ਫਿਰੌਤੀ ਮੰਗਦੇ ਆ, ਕੀ ਹੋਇਆ ਉੱਥੇ, ਗੋਲੀ ਚੱਲੀ ਹੈ?
ਬਿਲਕੁਲ ਜੀ ਬਿਲਕੁਲ, ਇਹ ਬੜੀ ਦੁੱਖ ਦੀ ਖਬਰ ਹੈ ਜੀ ਇਹ ਵੀ, ਕਿਉਂਕਿ ਇੱਥੇ ਅੰਮ੍ਰਿਤਸਰ ਦੇ ਵਿੱਚ ਨਾ ਅੱਜ ਬੇਕਰੀ ਤੇ ਗੋਲੀਆਂ ਚੱਲੀਆਂ ਤੇ ਗੋਲੀਆਂ ਚਲਾਉਣ ਵਾਲੇ ਜਿਹੜੇ ਫਰਾਰ ਹੋ ਗਏ ਆ ਤੇ ਉਹ ਹਾਲੇ ਤੱਕ ਫੜੇ ਨਹੀਂ ਗਏ। ਤੇ 3 ਜਣੇ ਮੋਟਰਸਾਈਕਲ ਤੇ ਆਏ ਤੇ ਇੱਥੇ ਸੁੰਦਰ ਬੇਕਰੀ ਆ, ਇਹ ਸੁੰਦਰ ਬੇਕਰੀ ਹੈ ਜਿਹੜੀ ਇਹ ਕਾਫੀ ਚੱਲਦੀ ਆ ਮਜੀਠਾ ਇਲਾਕੇ ਦੇ ਵਿੱਚ, ਚਵਿੰਡਾ ਦੇਵੀ ਕਸਬੇ ਦੇ ਵਿੱਚ ਸੁੰਦਰ ਬੇਕਰੀ ਆ। ਇੱਥੇ ਪਤਾ ਲੱਗਾ ਜੀ 3 ਦਿਨ ਪਹਿਲਾਂ ਮਾਲਕ ਨੂੰ ਫੋਨ ਆਇਆ ਸੀਗਾ, ਚੰਦਨ ਸੁੰਦਰ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਫੋਨ ਕਰਨ ਵਾਲੇ ਨੇ ਗੱਲ ਕਹੀ ਸੀ ਵੀ ਭਾਈ 40 ਲੱਖ ਰੁਪਇਆ ਦੇ ਦਿਓ, ਨਾ ਦਿੱਤਾ ਤਾਂ ਫਿਰ ਨਤੀਜੇ ਭੁਗਤੋਗੇ। ਅਸੀਂ ਪੈਸੇ ਦਿੱਤੇ ਨਹੀਂ। ਅੱਜ ਉਹ 3-4 ਗੋਲੀਆਂ ਚਲਾ ਕੇ ਤੇ ਮੌਕੇ ਤੋਂ ਭੱਜ ਗਏ ਆ ਤੇ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬੜੀ ਮਿਹਰਬਾਨੀ ਜੀ, ਬਹੁਤ ਧੰਨਵਾਦ।